Mahilpur ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਵੱਡੀ ਖਬਰ ਸਾਹਮਣੇ ਆਈ ਹੈ, ਬ੍ਰੇਕਿੰਗ ਨਿਊਜ਼ ਹੈ। ਕਸਬਾ Mahilpur ਵਿੱਚ ਕਲਗੀਧਰ ਆਈਟੀਆਈ ਕਾਲਜ ਨਜ਼ਦੀਕ ਉਨੱਤੀ ਸਾਲਾਂ ਦੇ ਗੱਭਰੂ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੀ ਪਹਿਚਾਣ ਮਨਦੀਪ ਸਿੰਘ ਢਿੱਲੋਂ ਪੁੱਤਰ Shiromni akali dal Badal ਦੇ ਸਰਕਲ ਪ੍ਰਧਾਨ ਦਇਆ ਸਿੰਘ ਢਿੱਲੋਂ ਵਾਸੀ ਮੇਘੋਵਾਲ ਦੁਆਬਾ ਤਹਿਸੀਲ ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਮ੍ਰਿਤਕ ਦੀ ਅ, ਮ੍ਰਿਤਕ ਦੇ ਪਿਤਾ ਦਇਆ ਸਿੰਘ ਨੇ ਦੱਸਿਆ ਕਿ ਮਨਦੀਪ ਰਾਤ ਕੋਈ ਅੱਠ ਕੁ ਵਜੇ ਦੇ ਕਰੀਬ Mahilpur ਤੋਂ ਪਨੀਰ ਲੈਣ ਗਿਆ ਤਾਂ ਘਰ ਵਾਪਸ ਨਹੀਂ ਪਰਤਿਆ। ਸਾਨੂੰ ਪਤਾ ਲੱਗਾ ਕਿ ਮੇਰੇ ਬੇਟੇ ਮਨਦੀਪ ਸਿੰਘ ਦੀ ਲਾਸ਼ ਕਲਗੀਧਰ ਆਈਟੀਆਈ ਕਾਲਜ ਨਜ਼ਦੀਕ ਪਈ ਹੈ। ਉਹਨਾਂ ਦੱਸਿਆ ਕਿ ਮਨਦੀਪ ਸਿੰਘ ਦੇ ਬੜੇ ਭਰਾ ਸਨੀ ਦੀ ਵੀ Mahilpur ਦੇ ਮੇਨ ਚੌਕ ਵਿੱਚ ਇਸੇ ਤਰ੍ਹਾਂ ਨਾਲ ਅਠਾਈ ਮਾਰਚ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਮਨਦੀਪ ਸਿੰਘ ਦੀ ਸ਼ਾਦੀ ਕੁਝ ਕੁ ਸਮਾਂ ਪਹਿਲਾਂ ਹੋਈ ਸੀ ਤੇ ਇੱਕ ਮਹੀਨੇ ਬਾਅਦ ਕੈਨੇਡਾ ਜਾਣ ਵਾਲਾ ਸੀ। ਮੌਕੇ ਤੇ ਪਹੁੰਚੀ ਥਾਣਾ Mahilpur ਦੀ police S P D Shri Sarabjit Singh Wahiya ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ Mahilpur ਤੋਂ ਸੁਖਵਿੰਦਰ ਸਫਰੀ ਦੀ ਪੂਰੀ ਰਿਪੋਰਟ।
ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ ਸਤਾਈ ਅਠਾਈ ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ?
ਇਹ ਸਰ ਕਲਗੀਧਰ ਇੰਸਟੀਚਿਊਟ ਦੇ ਨੇੜੇ ਹੈ।
Mahilpur ਦਾ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਅ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਅ, ਲੇ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ। ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ, ਉਹਦੀ ਪਾਕਟ 'ਚੋਂ ਮਿਲਿਆ, ਅ, ਇੱਕ ਸਰਿੰਜ ਮਿਲੀ ਆ, ਅ, ਜਿਹੜਾ ਇੰਜੈਕਸ਼ਨ ਲਾਉਂਦੇ ਆ, ਪਲੱਸ ਇੱਕ ਚਮਚ ਮਿਲਿਆ, ਪਾਣੀ ਦੀ ਬੋਟਲਸ ਆ। ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਅ, ਸ- ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ। ਬਾਕੀ ਪੋਸਟਮਾਰਟਮ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ, ਕਿਉਂਕਿ ਜ਼ਿਆਦਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਦੀ ਹੈਗੀ। ਔਰ ਐਜ਼ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ 'ਚ ਇਨਵੋਲਵ ਆ। ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਬੱਚੇ ਨਸ਼ਾ ਛੁਡਾਊ ਕੇਂਦਰ ਤੋਂ ਅ, ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਹਾਂ ਅਸੀਂ, ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ, ਉਹ ਉਹ ਨਸ਼ਾ ਛੁਡਾਊ ਕੇਂਦਰ ਨਾਲੋਂ ਵੀ ਜ਼ਿਆਦਾ ਉਹ ਕਰੂਸ਼ਲ ਟਾਈਮ ਹੈਗਾ ਆ, ਕਿਉਂਕਿ ਸਾਰੇ ਡਾਕਟਰਸ ਕਹਿੰਦੇ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ ਦੋ ਤਿੰਨ ਮਹੀਨੇ ਆ, ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ ਔਰ ਇਹਨੇ ਹਫਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ। ਅਦਰਵਾਈਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ, ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਇਫੈਕਟ ਹੁੰਦਾ, ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਆ। ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ, ਜਿਹੜਾ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆ ਰਹੇ ਆ, ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ, ਜਿਵੇਂ ਸਪੀਚਸ ਹੁੰਦੀਆਂ ਹੈਗੀਆਂ ਆ, ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ, ਉਹ ਸਾਰੀਆਂ ਕਰਨ। Thank you.
ਕੋਈ ਪਿਛਲਾ ਮਰਡਰ ਹੋਇਆ ਸੀ ਦੇ ਬ੍ਰਦਰ ਦਾ, ਕੋਈ ਉਹਦੇ ਨਾਲ ਤਾਂ ਨਹੀਂ ਲਿੰਕਡ ਕੋਈ?
ਨਹੀਂ ਜੀ ਨਹੀਂ, ਉਹਦੇ ਨਾਲ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰ ਨਾਲ ਰਿਲੇਟਡ ਹੈਗਾ ਆ, ਪਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ। ਇਹਦੇ 'ਚ ਕੋਈ ਇਹ ਨਹੀਂ ਹੋਊਗਾ ਵੀ ਅ, ਕਿਸੇ ਵੀ ਤਰੀਕੇ ਨਾਲ ਅਣਗਹਿਲੀ ਨਹੀਂ ਹੋਏਗੀ।